ਪੱਗ ਲਾਈ ਲਾਈ ਇਹਨੇ ਪੱਗ ਪੱਗ ਲਾਈ ਇਹਨੇ ਬਣਾਏ ਨੇ ਮੁੰਡੇ ਦੀ।
ਜੋ ਕੁਛ ਆ ਮਹਾਰਾਜ ਦਸਵੇਂ ਪਾਤਸ਼ਾਹ ਦਾ ਵਾ, ਅਸੀਂ ਉਹਨਾਂ ਦੀ ਬੇਅਦਬੀ ਕਰਦੇ ਆ। ਇਹ ਕੇਸ ਇਹਨੇ ਨੰਗੇ ਕਰਕੇ ਇਹਦੇ ਇਹਦੇ ਥੋੜੀ ਕੇਸ ਹੈ, ਕੇਸ ਇਹਦੇ ਨਹੀਂ ਗੇ, ਦਾੜੀ ਮੋਛੇ ਦੀ ਨਹੀਂ ਗੀ, ਇਹ ਦਸਵੇਂ ਪਾਤਸ਼ਾਹ ਦੀ ਆ। ਇਹ ਸਾਨੂੰ ਵਿਰਸੇ 'ਚ ਮਿਲਿਆ ਵਾ ਸਭ ਕੁਝ। ਇਹ ਥੋੜਾ ਵੀ ਸਗਾ ਭਰਾ ਵਾ, ਦਸਤਾਰ ਲਾ ਕੇ ਰੋਡ 'ਚ ਸੁੱਟ ਦੂਗਾ। ਇਹ ਜਿੰਨੀਆਂ ਜੁੱਤੀਆਂ ਉਹਦੇ ਚਾਹੀਦੀਆਂ ਉਨੀਆਂ ਇਹਦੇ ਚਾਹੀਦੀਆਂ ਜਿਹਨੇ ਦਸਤਾਰ ਲਵਾਈ ਆ।
ਉਹ ਤਾਂ ਸਰ ਪੱਕਾ ਪਹਿਲਾਂ
ਇਹ ਪਰਚਾ ਇਹਦੇ ਬਰਾਬਰ ਦਾ ਹੋਣਾ ਚਾਹੀਦਾ। ਦਸਤਾਰ ਦਾ ਲਾਉਣ ਦਾ ਕੀ ਮਤਲਬ ਆ? ਦਸਤਾਰ ਇਹਨਾਂ ਲੋਕਾਂ ਖੇਡ ਬਣਾਤੀ ਆ।
ਗੱਡੀ ਦੇ ਵਿੱਚ ਬੈਠੇ ਦੋਸਤ ਨੇ ਹੀ ਆਪਣੇ ਦੋਸਤ ਦੀ ਉਤਾਰ ਦਿੱਤੀ ਪੱਗ, ਮੌਕੇ ਤੇ ਹੋਇਆ ਰੱਜ ਕੇ ਹੰਗਾਮਾ। ਤੁਹਾਨੂੰ ਦੱਸਦੇ ਕਿ ਖਬਰ ਬਟਾਲਾ ਦੀ ਹੈ, ਜਿੱਥੇ ਬਟਾਲਾ ਦੇ ਵਿੱਚ ਤਿੰਨ ਦੋਸਤ ਇੱਕੋ ਹੀ ਗੱਡੀ ਦੇ ਵਿੱਚ ਸ਼ਰਾਬ ਦੇ ਨਾਲ ਰੱਜੇ ਹੋਏ ਜਾ ਰਹੇ ਸੀ, ਤਾਂ ਗੱਡੀ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਦੋ ਦੋਸਤਾਂ ਦੀ ਲੜਾਈ ਹੋ ਗਈ ਤੇ ਗਾਂਧੀ ਚੌਂਕ ਦੇ ਵਿੱਚ ਗੱਡੀ ਰੋਕ ਕੇ ਦੂਸਰੇ ਦੋਸਤ ਨੇ ਆਪਣੇ Sardar ਦੋਸਤ ਦੀ ਪੱਗ ਉਤਾਰ ਦਿੱਤੀ ਤੇ ਮੌਕੇ ਤੋਂ ਲੰਘ ਰਹੇ ਨਿਹੰਗ ਸਿੰਘ ਨੇ ਉਹਨਾਂ ਨੂੰ ਦੇਖ ਲਿਆ ਤੇ ਜਿਸ ਦੋਸਤ ਨੇ ਆਪਣੇ ਦੋਸਤ ਦੀ ਪੱਗ ਲਾਈ ਸੀ, ਨਿਹੰਗ ਸਿੰਘ ਨੇ ਉਸ ਨੂੰ ਗੁੱਟ ਤੋਂ ਫੜ ਲਿਆ ਅਤੇ ਉਸ ਦੀ ਰੱਜ ਕੇ ਕਲਾਸ ਲਗਾਈ ਤੇ ਮੌਕੇ ਤੇ ਪੁਲਿਸ ਵੀ ਪਹੁੰਚ ਗਈ ਹੈ ਤੇ ਪੁਲਿਸ ਦੇ ਵੱਲੋਂ ਦੋਵਾਂ ਦੋਸਤਾਂ ਨੂੰ ਗੱਡੀ 'ਚ ਬਿਠਾ ਕੇ ਥਾਣੇ ਲੈ ਗਏ ਨੇ।
ਪੱਗ ਲਾਈ ਲਾਈ ਇਹਨੇ ਪੱਗ। ਲਾਉਣ ਪੱਗ ਉਹਦੇ ਤਾਂ ਮਹੀਨਾ ਖਾ ਪੱਗ ਸਾਲਾ ਲਾ ਕੇ ਠਾਹ ਮਾਰੀ ਇਹਨੇ। ਉਹ ਲਾਈ ਪਾ ਮੇਰੇ ਪੱਗ ਲਾਈ ਅਰੇ ਛੱਟੇ ਨੂੰ ਪੱਗ ਲਾਈ ਇਹਨੇ ਬਣਾਏ ਨੇ ਮੁੰਡੇ ਦੀ।
ਕਿੱਥੇ ਆਪਣਾ ਮੁੰਡਾ, ਕਿੱਥੇ ਪੱਗ ਲਾਈ ਆ?
ਉਹ ਅੰਦਰ ਬੈਠਾ ਮੁੰਡਾ, ਉਹਨੂੰ ਲਿਆਓ।
ਉਹ ਕਿੰਨਾ ਚੰਗੀ ਆ ਤੇ ਲਾ ਕੇ ਮੁਲਾਜ਼ਮਾਂ ਕੋਲ ਆ, ਤੈਨੂੰ ਅੰਦਰ ਵਾੜ ਦਾਂਗੇ ਉੱਥੇ ਸੜਕ ਦੇ ਵਿੱਚ ਮੂੰਹ ਕਰਕੇ।
ਆਹੀ ਆਹੀ। ਉਹ ਯਾਰ ਮੈਂ ਸਮਝਦਾ ਤੇਰੀ ਗੱਲ, ਪਰ ਕਹਿਣ ਦਾ ਭਾਵ ਆ ਵੀ ਆਹ ਹੁਣ ਅਸੀਂ ਦੋ ਬੈਠੇ ਆ ਨਾ, ਭਾਵੇਂ ਇਹ ਸਗੇ ਭਰਾ ਹੀ ਆ, ਇੱਕ ਦੂਜੇ ਦੀ ਦਸਤਾਰ ਲਾਉਣ ਦਾ ਬਾਜ਼ਾਰ ਦੇ ਵਿੱਚ ਕੀ ਕੰਮ ਆ? ਬੇਅਦਬੀ ਬੇਅਦਬੀ ਇਹਨਾਂ ਦੀ ਥੋੜੀ, ਬੇਅਦਬੀ ਦਸਤਾਰ ਦੀ ਹੋਈ ਆ, ਬੇਅਦਬੀ ਦੇ ਕੇਸਾਂ ਦੀ ਗਾ। ਇਹ ਜੋ ਕੁਛ ਆ ਮਹਾਰਾਜ ਦਸਵੇਂ ਪਾਤਸ਼ਾਹ ਦਾ ਵਾ, ਅਸੀਂ ਉਹਨਾਂ ਦੀ ਬੇਅਦਬੀ ਕਰਦੇ ਆ। ਇਹ ਕੇਸ ਇਹਨੇ ਨੰਗੇ ਕਰਕੇ ਇਹਦੇ ਇਹਦੇ ਥੋੜੀ ਕੇਸ ਹੈ, ਕੇਸ ਇਹਦੇ ਨਹੀਂ ਗੇ, ਦਾੜੀ ਮੋਛੇ ਦੀ ਨਹੀਂ ਗੀ, ਇਹ ਦਸਵੇਂ ਪਾਤਸ਼ਾਹ ਦੀ ਆ। ਇਹ ਸਾਨੂੰ ਵਿਰਸੇ 'ਚ ਮਿਲਿਆ ਵਾ ਸਭ ਕੁਝ।
ਇਹ ਥੋੜਾ ਵੀ ਸਗਾ ਭਰਾ ਦਸਤਾਰ ਲਾ ਕੇ ਰੋਡ 'ਚ ਸੁੱਟ ਦੂਗਾ। ਇਹ ਜਿੰਨੀਆਂ ਜੁੱਤੀਆਂ ਉਹਦੇ ਚਾਹੀਦੀਆਂ, ਉਨੀਆਂ ਇਹਦੇ ਚਾਹੀਦੀਆਂ ਜਿਹਨੇ ਦਸਤਾਰ ਲਵਾਈ ਆ।
ਉਹ ਤਾਂ ਸਰ ਪੱਕਾ ਪਹਿਲਾਂ
ਇਹ ਪਰਚਾ ਇਹਦੇ ਬਰਾਬਰ ਦਾ ਹੋਣਾ ਚਾਹੀਦਾ। ਦਸਤਾਰ ਦਾ ਲਾਉਣ ਦਾ ਕੀ ਮਤਲਬ ਆ? ਦਸਤਾਰ ਇਹਨਾਂ ਲੋਕਾਂ ਖੇਡ ਬਣਾਤੀ ਆ।
ਸਹੀ ਗੱਲ ਬਾਬਾ ਜੀ, ਲੱਖ ਰੁਪਏ ਦੀ ਗੱਲ।
ਚੌਂਕੀ ਚੌਂਕੀ।